ਨਸ਼ੇ ਦੇ ਖਾਤਮੇ ਨੂੰ ਲੈ ਕੇ ਸਰਕਾਰ ਦੇ ਵੱਲੋਂ ਬਹੁਤ ਵੱਡੇ ਕਦਮ ਚੁੱਕੇ ਜਾ ਰਹੇ ਨੇ, ਪਰ ਜਿਹੜੀ ਅਨੋਖੀ ਪਹਿਲ ਕੀਤੀ ਜਾ ਰਹੀ ਹੈ, ਇਸ ਨੂੰ ਲੈ ਕੇ ਹਰੇਕ ਵਿਅਕਤੀ ਹੈਰਾਨ ਵੀ ਹੋ ਰਿਹਾ, ਕਿਉਂਕਿ ਨਸ਼ੇ ਨੂੰ ਲੈ ਕੇ ਹਿਮਾਚਲ ਪ੍ਰਦੇਸ਼ ਦੀ ਸੀਐਮ ਸੁਖਵਿੰਦਰ ਸੁੱਖੂ ਦੀ ਸਰਕਾਰ ਦੇ ਵੱਲੋਂ ਹੁਣ ਕੈਸ਼ ਇਨਾਮ ਰੱਖ ਦਿੱਤੇ ਗਏ ਨੇ। ਹਾਲਾਂਕਿ ਅੱਜ ਧਰਮਸ਼ਾਲਾ ਦੇ ਵਿੱਚ ਨੌਜਵਾਨਾਂ ਨੂੰ ਲੈ ਕੇ ਜਾਗਰੂਕਤਾ ਰੈਲੀ ਕੀਤੀ ਗਈ ਕਿ ਹਿਮਾਚਲ ਦੇ ਵਿੱਚੋਂ ਨਸ਼ੇ ਦਾ ਖਾਤਮਾ ਕਰਨਾ, ਪਰ ਜੋ ਇਨਾਮ ਰੱਖੇ ਨੇ ਉਸ ਦੇ ਵਿੱਚ ਜੇਕਰ ਤੁਸੀਂ ਦੋ ਗ੍ਰਾਮ ਨਸ਼ਾ ਫੜਾਉਂਦੇ ਹੋ ਤਾਂ ਤੁਹਾਨੂੰ ਦਸ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਜਾਊ। ਇਹ ਇਨਾਮ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਚਾਲੀ ਦਿਨਾਂ ਦੇ ਅੰਦਰ ਅੰਦਰ ਤੁਹਾਨੂੰ ਮਿਲਣ ਦਾ ਜਿਹੜਾ ਇਹ ਸਰਕਾਰ ਦੇ ਵੱਲੋਂ ਇਹ ਵੀ ਐਲਾਨ ਕੀਤਾ ਗਿਆ, ਤੇ ਨਾਲ ਜੇਕਰ ਇੱਕ ਕਿਲੋ ਨਸ਼ਾ ਫੜਾਉਂਦੇ ਹੋ ਤਾਂ ਪੰਜ ਲੱਖ ਦਾ ਇਨਾਮ, ਪੰਜ ਕਿਲੋ ਨਸ਼ੇ ਦੇ ਪਿੱਛੇ ਦਸ ਲੱਖ ਦਾ ਇਨਾਮ, ਤੇ ਜੇਕਰ ਨਸ਼ੇ ਦਾ ਸਰਗਨਾ ਜਾਂ ਫਿਰ ਨਸ਼ੇ ਦੇ ਜਿਹੜੇ ਤਸਕਰ ਨੇ ਉਹ ਫੜਾਉਣ ਦੇ ਉੱਪਰ ਪੰਜ ਲੱਖ ਦਾ ਇਨਾਮ ਆ ਜਿਹੜਾ ਕੈਸ਼ ਇਨਾਮ ਹਿਮਾਚਲ ਪ੍ਰਦੇਸ਼ ਦੀ ਸੀਐਮ ਸੁਖਵਿੰਦਰ ਸੁੱਖੂ ਦੀ ਸਰਕਾਰ ਦੇ ਵੱਲੋਂ ਕਰ ਦਿੱਤਾ ਗਿਆ। ਵੱਡਾ ਐਲਾਨ ਆ, ਪਰ ਇਸੇ ਦੇ ਨਾਲ ਨੌਜਵਾਨਾਂ ਨੂੰ ਜਾਗਰੂਕ ਕਰਨ ਦੇ ਲਈ ਇੱਕ ਵੱਡੇ ਪੱਧਰ ਤੇ ਧਰਮਸ਼ਾਲਾ ਦੇ ਵਿੱਚ ਨਸ਼ਿਆਂ ਖਿਲਾਫ, ਖਾਸ ਤੌਰ ਤੇ ਚਿੱਟੇ ਖਿਲਾਫ ਜਾਗਰੂਕਤਾ ਰੈਲੀ ਵੀ ਕੀਤੀ ਗਈ ਹੈ।